ਤੇ ਨੈਸ਼ਨਲ ਹਾਈਵੇ ਸੱਤ ਜਿਵੇਂ ਪਹਿਲਾਂ ਦੱਸ ਕੇ ਹਟਿਆਗਾ, ਇਹ ਮੇਨ ਰੋਡ ਹੈਗਾ ਇੱਧਰੋਂ ਜਿਹੜਾ ਦਿੱਲੀ ਨੂੰ ਜਾਂਦਾ ਬਠਿੰਡੇ ਤੋਂ। ਤੇ ਇੱਥੇ ਪਹਿਲਾਂ ਨੇ ਪੂਰੇ ਤਕੜੇ ਪ੍ਰਬੰਧ ਕਰਤੇ ਤੇ ਆਵਾਜਾਈ ਠੱਪ ਕਰਤੀ ਹੁਣੇ ਤੋਂ, ਪਰਲੀ ਸਾਈਡ ਤੋਂ ਉੱਥੋਂ ਰੋਡ ਵੀ ਪੱਟ ਦਿੱਤਾ ਗਿਆ। ਨਹੀਂ ਸਰ, ਫੋਨ ਨਹੀਂ ਲੈ ਸਕਦੇ ਸਰ ਆਪ। ਪਿੰਡ ਸੂਰਤੀਆ, ਜ਼ਿਲ੍ਹਾ ਸਰਸਾ। ਤੇ ਇੱਥੇ ਗਾਡਰ ਵੈਲਡ ਕਰੇ ਹੋਏ ਨੇ ਤੇ ਗਾਡਰ ਵੈਲਡ ਕਰੇ ਤਾਂ ਕਿੱਥੇ ਰਹਿਣਗੇ ਜਦੋਂ ਫੌਜਾਂ ਆ ਗਈਆਂ। ਮਾਰ ਲਿਆ ਭਾਈ ਆਸੇ ਨੂੰ ਸੈਲਫ ਆਸ਼ੇ ਨੂੰ ਤੇ ਟਰਾਲੀ ਪਾ ਲਈ ਨੌਜਵਾਨਾਂ ਨੇ। ਅੱਜ ਕਹਿੰਦੇ ਹਰਾ ਜ਼ਿਆਦੇ ਵੱਢ ਕੇ ਲਿਆਉਣਾਗਾ, ਕਿਉਂਕਿ ਫਿਰ ਧਰਨੇ ਵਾਲਾ ਮਾਹੌਲ ਬਣਿਆ ਹੋਇਆਗਾ ਤੇ ਰੋਡ ਬੰਦ ਕਰਨਗੇ ਕਹਿੰਦੇ। ਇਹ ਵਾਲਾ ਸਾਹਮਣੇ ਅੱਜ ਪੁਲ ਬੰਦ ਹੋ ਜਾਊਗਾ ਤੇ ਆਪਣੇ ਦੋਨੇ ਪੁਲ, ਦੋ ਪੁਲ ਨੇ ਇੱਥੇ ਭਾਖੜਾ ਨਹਿਰ ਦੇ ਉੱਤੋਂ ਦੀ। ਇਹ ਰੋਡ ਜਾਂਦਾ ਸਿੱਧਾ ਇੱਥੋਂ ਬਠਿੰਡੇ ਨੂੰ, ਇਹ ਸਿੱਧਾ ਮਤਲਬ ਦਿੱਲੀ ਨੂੰ ਕ੍ਰਾਸ ਕਰ ਜਾਂਦਾ ਅੱਗੇ, ਹਾਂ ਹਿਸਾਰ ਸਰਸੇ ਨੂੰ ਜਾਂਦਾ। ਤੇ ਤਾਂ ਕਰਕੇ ਤੇ ਹੁਣ ਵੀ ਸੁਣਨ ਚ ਆਇਆ ਸੀ ਕਹਿੰਦੇ ਰੋਡ ਭਾਈ ਬੰਦ ਆ ਅੱਗੇ ਤੇ ਹਰਾ ਲੈਣ ਦਾ ਤੁਹਾਨੂੰ ਜਾਇਆ ਨਹੀਂ ਜਾਣਾ। ਤੇ ਅਗਲਾ ਮਾਹੌਲ ਜਾ ਕੇ ਵੇਖਦੇ ਆਂਗੇ ਕੀ ਮਾਹੌਲ ਚੱਲ ਰਿਹਾਗਾ ਪੁਲ ਤੇ। ਇਹ ਵੱਡੇ ਰੋਡ ਤੋਂ ਆਪਾਂ ਉੱਥੋਂ ਟਲਾਂਗੇ ਸਾਹਮਣੇ ਜਿੱਥੇ ਉਹ ਟਰੈਕਟਰ ਆਈ ਜਾਂਦਾਗਾ, ਹਾਂ ਛੋਟੇ ਰੋਡ ਨੂੰ, ਲਿੰਕ ਰੋਡ ਨੂੰ। ਤੇ ਉਧਰ ਉਧਰ ਵੀ ਪੁਰਾਣਾ ਪੁਲ ਹੈਗਾ, ਆਪਾਂ ਉਸ ਪੁਲ ਉੱਤੋਂ ਦੀ ਲੰਘਾਂਗੇ ਖੇਤ ਨੂੰ। ਕੀ ਹਾਲ ਆ ਨੌਜਵਾਨੋ? ਠੀਕ ਆ ਬਾਈ ਜੀ। ਤੇ ਦੇਖਦੇ ਆ ਜਾਂਦੇ ਆ ਤੇ ਮਾਹੌਲ ਚਾਲ। ਤੇ ਤਾਜ ਆ ਗਿਆ ਅੱਜ ਆਪਣੇ ਨਾਲ, ਕਹਿੰਦਾ ਮੈਂ ਵੀ ਖੇਤ ਜਾਣਾਗਾ। ਤੇ ਮੰਮੀ ਹੋਰਾਂ ਨੇ ਸਰਦੂਲਗੜ੍ਹ ਜਾਣਾ ਸੀ, ਇਹ ਕਹਿੰਦੇ ਸਾਨੂੰ ਤੰਗ ਕਰੀ ਜਾਊਗਾ, ਤੁਸੀਂ ਇਹਨੂੰ ਨਾਲ ਹੀ ਲੈ ਜਾਓ। ਚੈੱਕ ਵੀ ਗੱਡੀ ਵੱਡੇ ਰੋਡ ਹੀ ਪਾ ਲਈ, ਛੋਟਾ ਰੋਡ ਸੁਣਨ ਚ ਆਇਆ ਸੀਗਾ ਬੰਦ ਆਗਾ। ਤੇ ਹੁਣ ਜਾਂਦੇ ਹੋਏ ਦੇਖਦੇ ਆਂਗੇ ਕੀ ਸਿਚੁਏਸ਼ਨ ਆ, ਕੀ ਮਾਹੌਲ ਆ। ਤੇ ਗੁੱਡ ਮਾਰਨਿੰਗ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਆ ਆਪਣੇ ਨਵੇਂ ਬਲੌਗ 'ਚ। ਅੱਜ ਉਨੱਤੀ ਮਾਘ, ਗਿਆਰਾਂ ਫਰਵਰੀ ਸਾਲ ਦੋ ਹਜ਼ਾਰ ਚੌਵੀ, ਐਤਵਾਰ ਦਾ ਦਿਨ ਆ। ਸਮਾਂ ਸਵੇਰੇ ਦੇ ਸਵਾ ਕੁ ਨੌ ਵਜੇ ਦਾ ਹੋਇਆ। ਲੋਟ ਆ ਬਾਈ, ਲੋਟ ਆ। ਏ ਚੱਲ ਕਰ ਲਾ।
ਨਾਂਗਾ ਹੈ ਨੀ ਓਏ।
ਹਾਂ ਗੱਡੀ ਵਾਲਾ ਵੀ ਹੱਥ ਮਾਰ ਗਿਆ ਬਈ, ਪੁੱਠਾ ਜਾਂਦਾ ਜਾਂਦਾ ਏ।
ਕਹਿੰਦਾ ਨਾਂਗਾ ਨਹੀਂ ਹੈ।
ਤੇ ਹੁਣ ਰੋਡ ਤੇ ਜਾ ਕੇ ਪਤਾ ਲੱਗੂਗਾ ਰੋਡ ਆਪਣਾ ਜਾਣ ਦਿੰਦੇ ਆ ਕਿ ਨਾ।
ਉਹ ਬੰਦ ਹੋ ਗਿਆ, ਉਹ ਦੇਖਾ।
ਹਾਂ ਕੀ ਹੋ ਗਿਆ ਤਾਜ? ਤੂੰ ਆਇਆ ਬੰਦਰਾ, ਅੱਜ ਤੂੰ ਰਾਹ ਹੀ ਜਾਮ ਕਰਾ ਦੇਗਾ ਐ ਓਏ। ਪੁਲ ਤਾਂ ਬੰਦ ਹੋ ਗਿਆ, ਖੇਤ ਨਹੀਂ ਜਾਣ ਦਿੰਦੇ ਹੁਣ। ਠੀਕ ਆ, ਪੁਲ ਖੁੱਲਾਗਾ, ਪੁਲ ਖੁੱਲਾਗਾ।
ਬਾਕੀ ਦੇਖਦੇ ਆ ਪੂਰੇ ਦਿਨ ਦਾ ਮਾਹੌਲ ਚਾਲ, ਬਣੇ ਰਹੋ ਐਂਡ ਤੱਕ ਨਾਲ ਨਾਲ। ਲਾਈਕ ਵਾਲਾ ਅੰਗੂਠਾ ਜਾਂ ਪਹਿਲੀਆਂ ਹੀ ਟੱਪ ਦਿਓ, ਨਵੇਂ ਆਏ channel ਨੂੰ subscribe ਕਰ ਲਿਓ, ਫੇਸਬੁੱਕ ਤੇ ਦੇਖ ਰਹੇ ਹੋ ਤਾਂ ਪੇਜ ਨੂੰ ਫੋਲੋ ਵੀ ਲਾ ਜ਼ਰੂਰ ਕਰ ਲਿਓ। ਤੂੰ ਵੀ ਆਖੀ ਤਾਂ ਤੂੰ ਵੀ ਕਹਿੰਦੇ ਸੀ ਨੇ ਕਹਿ ਦੇ ਸਾਰਿਆਂ ਨੂੰ, ਹਾਂ ਕਮੈਂਟ ਵੀ ਕਰਿਓ। ਤੇ ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ ਗਾਲ ਗੱਪੇ ਤੁਰਿਆ, ਸਾਰੀ ਗੱਲਬਾਤ ਕਰਦੇ ਰਹਿੰਦੇ ਆ ਸਾਂਝੀ ਤੁਹਾਡੇ ਨਾਲ, ਜਿਹੜੀ ਤੁਸੀਂ ਘਰ ਪਰਿਵਾਰ 'ਚ ਬੈਠ ਕੇ ਦੇਖ ਸਕਦੇ ਹੋ। ਜੀ ਹਾਂ ਗੱਗੂ, ਤੇਰਾ ਕੀ ਕਹਿਣਾ ਹੈਗਾ, ਬੰਦ ਆ ਕੇ ਖੁੱਲਾ ਪੁਲ?
ਪਤਾ ਲੱਗੂ ਕਰ ਲੈ ਤੂੰ ਮੁੜ ਕੇ ਆਏਗਾ ਤੂੰ।
ਕਿੱਧਰੋਂ ਪਰਲਾ ਪੁਲ ਬੰਦ ਕਰਤਾ?
ਉਹ ਬੰਦਾ ਗਾਡਰ ਬੈਟਿੰਗ ਕਰੇ ਪਏ ਨੇ ਆਸੇ ਪਾਸੇ।
ਠੀਕ ਹੈ, ਗੱਗੂ ਕਹਿੰਦਾ ਭਾਈ ਪੁਰਾਣਾ ਪੁਲ ਤਾਂ ਬੰਦ ਕਰਤਾ, ਬੈਲਟ ਕਰਤੇ ਗਏ ਕਹਿੰਦਾ ਉੱਥੇ ਗਾਡਰ, ਤੇ ਹੁਣ ਨਵਾਂ ਪੁਲ ਵੇਖਦੇ ਆਂਗੇ ਜਾ ਕੇ। ਉਹ ਕੋਈ ਨਾ, ਇਹ ਖੜਾ ਗਾ, ਇਹ ਤਾਂ ਜਮਾ ਹੱਥ ਪਾਇਆ ਹੋਇਆ ਇਹਨੂੰ, ਥੱਲੇ ਬੜਾ ਲਾ, ਹਵਾ ਲੱਗਦੀ ਆ। ਠੀਕ ਆ ਵੀਰੇ,
ਉਹ ਪੁੱਛ ਕੇ ਆਵੇਂ ਨੱਕਾ ਨਹੀਂ ਰਹਿਣਾ ਵੇ।
ਹੱਥ ਮਾਰੀ ਜਾਂਦਾ ਉਹਦਾ, ਕੋਈ ਨਾ ਲੰਘਣ ਨੂੰ ਕਹਿੰਦਾਗਾ, ਪੁੱਛਦੇ ਆ ਜਾ ਕੇ ਯਾਰ।
ਹੱਥ ਮਾਰੀ ਜਾਂਦਾ ਓਏ। ਆ ਚੱਲ ਪੁੱਛ ਨਹੀਂ।
ਤੇ ਥੋੜੀ ਜਿਹੀ ਨਾਕਾਬੰਦੀ ਤਾਂ ਕਰਤੀ, ਪਰਲਾ ਪੁਲ ਤਾਂ ਬਈ ਜਮਾਂ ਹੀ ਬੰਦ ਆ, ਤੇ ਆਹ ਪੁਲ ਇਹਨਾਂ ਨੂੰ ਪੁੱਛਦੇ ਆਂਗੇ ਕੀ ਮਾਹੌਲ ਕਰਦੇ। ਤੇ ਜੇਸੀਬੀ ਲਾ ਰੱਖੀ ਆ ਵੱਡੇ ਪੱਥਰ ਧਰਨ ਨੂੰ।
ਕਾਹ ਕੋਈ ਬੰਦ ਬੰਦ ਕਰਕੇ ਕਾਹ ਵਜੇ
ਉਹ ਉਹ ਚੱਲਦਾ ਰਹੂ ਅੱਜ ਦਾ ਸ਼ਾਮ ਤੱਕ। ਕਦੋਂ ਤੱਕ ਚਲਾਉਂਗੇ ਪੁਲ?
ਕਾਹ ਵਜੇ ਕਰ ਲੂ।
ਕਦੋਂ ਤੱਕ ਚਲਾਊਗਾ ਰਸਤਾ? ਹਾਂ ਕੀ ਹਾਲ ਆ ਡਾਕਟਰ? ਸਾਨੂੰ ਖੇਤ ਹੀ ਨਾ ਬੈਠਣਾ ਪੈ ਜੇ, ਨਹਿਰ ਵਿੱਚ ਦੀ ਟੱਪ ਜਾਂਗੇ। ਰਾਹ ਪੂਰਾ ਪ੍ਰਬੰਧ ਕਰ ਰੱਖਿਆ ਇਹਨਾਂ ਨੇ ਇੱਥੇ ਪੁਲ ਬੰਦ ਕਰਨ ਦਾ।
ਆ ਓਏ, ਇਹ ਬੰਦ ਵੀ ਕਰਦਾ ਫਿਰ ਐ ਵੀ ਆ।
ਹਾਂ ਬਠਿੰਡਾ ਟੂ ਸਰਦੂਲਗੜ੍ਹ ਇਹ ਪੁਲ ਆ, ਤੇ ਇਹ ਨਹਿਰ ਟੱਪ ਕੇ ਆਪਣੇ ਖੇਤ ਆਉਂਦੇ ਆ ਇੱਧਰਲੇ ਪਾਸੇ। ਤੇ ਵੇਖਦੇ ਆ ਪਰਲੇ ਪੁਲ, ਗੱਗੂ ਕਹਿੰਦਾ ਉਧਰ ਪੁਲ ਬਾਹਲਾ ਭੈੜਾ ਪ੍ਰਬੰਧ ਕਰਿਆ ਪਿਆ, ਕਹਿੰਦਾ ਉਧਰ ਤਾਂ ਬੰਦ ਕਰਿਆ ਪਿਆ ਪੁਲ ਪਹਿਲਾਂ ਹੀ, ਤੇ ਉਹ ਆਪਾਂ ਬਾਅਦ ਚ ਖੇਤ,
ਇੰਨੇ ਨੇ ਵੇਖਾਂ ਨੇ ਬਾਈ, ਵੇਖਾਂ ਜਮਾ ਪੱਟੇ ਧਰੇ ਹੋਏ ਨੇ।
ਪਹਿਲਾਂ ਆਪਾਂ ਚੱਲਦੇ ਆਂ ਹਰਾ ਲੈ ਕੇ ਵਾਪਸ ਮੋੜਦੇ ਆਂਗੇ, ਆਉਂਦੇ ਹੋਏ ਮਾਹੌਲ ਦੇਖਦੇ ਆਂ ਕਿਵੇਂ ਹੈਗਾ, ਤੇ ਫਿਰ ਪਰਲੇ ਪੁਲ ਤੇ ਬਾਅਦ ਚ ਦੇਖ ਆਵਾਂਗੇ ਸਪੈਸ਼ਲ ਜਾ ਕੇ ਤੇ ਕਿਹੋ ਜੀ ਗੱਲਬਾਤ ਹੈਗੀ। ਤੇ ਸੂਰਤੀਆ ਟੂ ਬਠਿੰਡਾ ਰੋਡ, ਇਹ ਸਰਦੂਲਗੜ੍ਹ ਤੋਂ ਬਠਿੰਡੇ ਰੋਡ ਦੇ ਉੱਤੇ ਆਪਣਾ ਪਿੰਡ ਆ ਸੂਰਤੀਆ, ਜ਼ਿਲ੍ਹਾ ਆਪਣਾ ਸਰਸਾ ਗਾ। ਤੇ ਸਾਡੇ ਏਰੀਏ 'ਚ ਇੱਧਰ ਨੈੱਟ ਦੀ ਸੇਵਾਵਾਂ ਬੰਦ ਕਰਤਾ, ਇੰਟਰਨੈਟ ਬੰਦ ਹੈਗਾ। ਹਾਂ ਸਵੇਰੇ ਹੀ ਅੱਜ ਟੈਲੀਫੋਨ ਆਉਣ ਲੱਗ ਗਏ ਸੀ, ਤੇ ਵਾਈਫਾਈ ਹਲੇ ਚੱਲੀ ਜਾਂਦਾ ਸੀਗਾ, ਸ਼ਾਇਦ ਉਹ ਵੀ ਬੰਦ ਕਰ ਦੇਣਗੇ। ਆਏ ਨਾਲ ਹੀ ਵਗ ਜੂਆ,
ਗਾਈ ਦਾ ਐਂਦਾ ਯਾਰ।
ਆਈ ਆ ਜੂਆ ਇਹ। ਚੱਲ ਓਏ ਮੰਤੀ ਨੂੰ ਘਰੇ ਭੇਜ ਦਈਏ। ਤਾਜ ਟਾਟਾ ਕਰਦੇ ਤਾਜ। ਹੁਣ ਆਪਾਂ ਕਾਹਤੇ ਜਾਵਾਂਗੇ ਓਏ?
ਜਾਂ ਇਹਦਾ ਜਾਵਾਂਗੇ, ਪੁੱਛਣਾ ਉਹਨੂੰ। ਬਾਈ
ਆਪਾਂ ਨੂੰ ਛੱਡ ਗਿਆ ਨਾ ਖੇਤ ਹੀ ਉਹ। ਆਇਆ ਮੇਰੇ ਨਾਲ ਤੁਰ ਕੇ ਚੱਲ ਓਏ, ਥੱਲੇ ਉਤਰ, ਐਡਾ ਵੱਡਾ ਹੋ ਰਿਹਾਗਾ। ਖੜ ਜਾ ਤੂੰ ਇੱਥੇ ਹੀ ਖੜ ਜਾ।
ਖੜ ਜਾ, ਖੜ ਜਾ, ਖੜਾ ਰਹਿ। ਉਰੇ ਲੁਕ ਜਾ, ਜਾ ਆ ਜਾ, ਲੁਕ ਜਾ। ਨਹੀਂ ਰੋਂਦਾ ਨਹੀਂ। ਥੱਲੇ ਬਹਿ ਜਾ, ਥੱਲੇ ਬਹਿ ਜਾ, ਥੱਲੇ ਬਹਿ ਜਾ। ਪਿੱਛੇ ਮੁੜ ਕੇ ਨਹੀਂ ਚੱਕ ਕੇ ਜਮਾਂ।
ਮੁੰਡਾ ਕੀ ਦਾ, ਹੈਪੀ ਦਾ।
ਬਹਿ ਜਾ, ਬਹਿ ਜਾ, ਬਹਿ ਜਾ, ਥੱਲੇ ਬਹਿ ਜਾ। ਜਮਾਂ ਹੀ ਨਹੀਂ ਡਰਦਾ ਭੋਲੂ ਜੀ ਨਾ।
ਤਾਜ, ਓ ਤਾਜ।
ਤਾਜ, ਤਾਜ, ਤਾਜ ਪੁੱਤਰ, ਲੈ ਲੈ ਜਿਹੜੇ ਝੂਟੇ ਲੈਣੇ ਆ। ਚਾਰ ਸਾਲ ਮੋਢਿਆਂ ਤੇ ਬੈਠ ਕੇ ਫਿਰ ਤਾਂ ਤੈਨੂੰ ਕੰਮ ਲਾ ਲੈਣਾ ਓਏ ਮਾਂ ਦਿਆ ਮੱਖਣਾ। ਫਿਰ ਤੂੰ ਕੰਮ ਕਰਾਇਆ ਕਰੇਗਾ, ਹਰਾ ਵੱਢਿਆ ਕਰੇਗਾ, ਯੂਰੀਆ ਪਾਇਆ ਕਰੇਗਾ, ਕਣਕ ਬੀਜਣ ਆਇਆ ਕਰੇਗਾ, ਝੋਨਾ ਲਵਾਇਆ ਕਰੇਗਾ। ਝਾਕੀ ਇੱਧਰ ਮਾੜਾ ਜਿਹਾ, ਝਾਕੀ ਤਾਜ।
ਹੋਣੀ ਆ।
ਤਾਂ ਮੈਂ ਪੱਟ ਲੂੰ।
ਕੀ ਪੱਟ ਲੇਗਾ?
ਖਈਤਾ ਰੱਖਣੀ ਹੈ ਕਹੀ।
ਤਾਂ ਤੇਰਾ ਡੈਡੀ ਕਿਹਾ ਕਰੂ, ਚੱਲ ਭਾਈ ਖੇਤ, ਛੁੱਟੀ ਆ ਤੈਨੂੰ ਅੱਜ, ਕੰਮ ਕਰਾ ਤੂੰ। ਫਿਰ ਤੂੰ ਭੱਜਿਆ ਕਰੇਗਾ, ਮੈਂ ਸਕੂਲ ਜਾਣਾ, ਮੈਂ ਕਾਲਜ ਜਾਣਾ, ਹਨਾ?
ਆਹੋ।
ਅੱਜ ਤਾਂ ਛੁੱਟੀ ਨਹੀਂ ਮਿਲਦੀ, ਅੱਜ ਤਾਂ ਜ਼ਰੂਰੀ ਹੈਗਾ, ਸੱਦਿਆ ਮਾਸਟਰਾਂ ਨੇ।
ਫਿਰ ਤਲਵੰਡੀ ਕਾਲਜ ਨਹੀਂ ਡਿੱਗਦੀ ਸਾਈਕਲ ਪਰਾਂ ਚ।
ਹਾਂ, ਤੇ ਖੈਰ ਆਹੀ ਬਈ ਉਮਰ ਹੁੰਦੀ ਆ, ਬਚਪਨ ਬਚਪਨ ਹੀ ਹੁੰਦਾ ਆ, ਨਜ਼ਾਰੇ ਹੁੰਦੇ ਆ। ਸਕੂਲ ਟਾਈਮ ਤੱਕ ਬੇਫਿਕਰੀ ਹੁੰਦੀ ਆ, ਇਸ ਤੋਂ ਬਾਅਦ ਤੁਹਾਨੂੰ ਪਤਾ ਹੀ ਆ ਫਿਰ ਜਿਵੇਂ ਜਿਵੇਂ ਬੰਦਾ ਜਵਾਨ ਹੁੰਦਾ ਜਾਂਦਾ।
ਜ਼ਿੰਮੇਵਾਰੀਆਂ ਪਾ ਹੁੰਦੀਆਂ। ਹਾਂ, ਉਵੇਂ ਉਵੇਂ ਜ਼ਿੰਮੇਵਾਰੀਆਂ ਵੱਧਦੀਆਂ ਤੇਰੀਆਂ।
ਹਾਂਜੀ ਗੱਗੂ ਜੀ। ਹੂੰ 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 ਹੂੰ।
ਵਾਹਿਗੁਰੂ, ਅੱਗ ਵੱਧੀ ਹੈ ਹਰਾ।
ਹਵਾ ਦੋ ਕੁ ਦਿਨਾਂ ਦੀ ਟਿਕੀ ਹੋਈ ਆ, ਰਾਤ ਕੀਰਾਂ ਤਾਂ ਹਵਾ ਦੀ ਛੱਲ ਜੀ ਆ ਗਈ ਸੀ ਵਾਹਵਾ, ਤੇ ਹੁਣ ਮੱਧਮ ਜੀ ਆ। ਛੇ ਕੁ ਕਿਲੋਮੀਟਰ ਦੇ ਹਿਸਾਬ ਨਾਲ ਦੱਸਦਾ ਹੁੰਦਾ ਆਪਣਾ ਮੌਸਮ ਵਾਲਾ ਹਿਸਾਬ ਕਿਤਾਬ ਜਿਹਾ ਫੋਨ ਦਾ, ਤੇ ਇੰਨੀ ਕੀ ਤਾਂ ਬਸ ਇੰਨੀ ਕੀ ਹੁੰਦੀ ਆ ਛੇ ਕਿਲੋਮੀਟਰ ਦੇ ਹਿਸਾਬ ਨਾਲ ਮੱਧਮ ਜੀ ਬਸ ਜਮਾਂ ਹੀ ਬਸ। ਕੋਈ ਕੋਈ ਪੱਤਾ ਕਦੇ ਝੂਲ ਗਿਆ, ਕਦੇ ਨਹੀਂ ਝੂਲਿਆ, ਕਦੇ ਹਟ ਗਿਆ। ਤੇ ਖੈਰ ਹਰੇ ਤੇ ਨੌਜਵਾਨ ਲਾਉਣ ਆਇਆ ਝੁੱਟੀ ਤੇ ਅੱਜ ਟਰਾਲੀ ਪਾ ਲਿਆਏ ਆਪਣੀ ਫੁੱਟੀ, ਤੇ ਗੱਗੂ ਨੇ ਦੋ ਮਹੀਨੇ ਜਿਹਦੇ 'ਚ ਬਰੇਤੀ ਰੱਖੀ ਆ ਭਰ ਕੇ ਜਮਾਂ ਐਨ। ਤੇ ਅੱਜ ਪਾਣੀ ਦੀ ਵਾਰੀ ਹੁੰਦੀ ਆਪਣੀ, ਹੈਪੀ ਦੀ ਵਾਰੀ ਸੀਗੀ, ਅੱਜ ਹੈਪੀ ਨੇ ਲਾਉਣੀ ਸੀਗੀ, ਤੇ ਉਹ ਫਿਰ ਆਇਆ ਨਹੀਂ ਰਾਤ ਨੂੰ। ਜਦੋਂ ਪੁੱਛਿਆ ਟੈਲੀਫੋਨ ਕਰ ਕਰਾ ਕੇ, ਨਹਿਰ 'ਚ ਪਾਣੀ ਹੈ ਨਹੀਂ ਸੀ, ਥੋੜ੍ਹਾ ਬਹੁਤਾ ਜਿਹਾ ਬਸ ਆ ਆ ਗਿਆ ਹੈ ਨਾ, ਜਿੰਨਾ ਕੁ ਮੋਗੇ 'ਚ ਪੈ ਗਿਆ, ਤੇ ਇੰਨੀ ਕੁ ਛੱਲ ਜੀ ਆ ਗਈ ਆ। ਤੇ ਟਰਾਲੀ 'ਚ ਹਰਾ ਲਿਆਉਣਾ ਅੱਜ ਜ਼ਿਆਦੇ ਵੱਢ ਕੇ, ਫਿਰ ਐਂ ਨਹੀਂ ਪਤਾ ਚਾਰ ਪੰਜ ਦਿਨ ਕਿੰਨੇ ਦਿਨ ਰਸਤਾ ਬੰਦ ਰਹੇ ਤੇ ਖੇਤ ਆਇਆ ਨਾ ਜਾਵੇ, ਨਹਿਰੋਂ ਪਾਰ ਆਉਣਾ ਪਊਗਾ। ਹਰਾ ਆਪਣਾ ਇੰਨਾ ਕੀ ਰਹਿ ਗਿਆ ਇਹ।
ਹਾਂ, ਆ ਤਾਂ ਇੰਨੀ ਕੁ ਬਾਂਤ ਜੀ ਆ, ਉਹ ਉੱਥੋਂ ਲੈ ਕੇ ਉੱਥੋਂ ਤੱਕ ਇੱਕ ਬਾੜ ਜੀ ਬਸ ਚਾਰ ਲਾਂਗੇ। ਦੁਬਾਰੇ ਬਾਹ ਕੇ ਇਹਨੂੰ ਆਹ ਲਾਵਾਂਗੇ ਆਪਣਾ ਬਾਜਰਾ। ਵੈਸੇ ਵੀ ਮਾਰਚ 'ਚ ਬਾਜਰੇ ਦੀ ਰੁੱਤ ਆ ਹੀ ਜਾਂਦੀ ਹੈ ਤੇ ਮਾਰਚ ਦਾ ਲਵਾ ਜੀ ਹੋ ਜੂ, ਇਹਨੂੰ ਲਾਉਂਦੇ ਕਰਦੇ ਪੰਜ ਚਾਰ ਦਿਨ ਪਹਿਲਾਂ ਲਾ ਦੇਂਗੇ ਤਾਂ ਵੀ ਵਧੀਆ ਫੁੱਟ ਜਾਂਦਾ, ਸੋਹਣੀ ਗੱਲ ਹੋ ਜਾਂਦੀ ਆ। ਹਾਂ, ਸੁਪਰ ਨੇਪੀਅਰ ਬਾਜਰਾ ਵਾਢਾਂ ਵਾਲਾ, ਕਲਮਾਂ ਵਾਲਾ ਕਹਿੰਦੇ, ਕਲਮਾਂ ਵਾਲਾ ਕਹਿੰਦੇ, ਅਸੀਂ ਬੂਜੜ ਕਹਿੰਦੇ ਆ ਸਾਡੇ ਏਰੀਏ 'ਚ ਇਹਨੂੰ। ਤੇ ਇਹ ਲਾਵਾਂਗੇ
ਨਾ ਲਾਤੀਆਂ ਲਾਤੀਆਂ ਲਾਤੀਆਂ
ਤੇ ਇਹਦਾ ਵੀ ਪੂਰਾ ਮਾਹੌਲ ਦਿਖਾਵਾਂਗੇ। ਹਾਂਜੀ, ਮਗਰੋਂ ਕਿਹਦਾ ਹਰਾ ਵੱਢਿਆ ਸੀ?
ਸਾਡੇ ਵੱਡੇ
ਸੁੱਡਲ ਨਹੀਂ ਵੱਢੇ ਯਾਰ, ਪਹਿਲਾਂ ਵੱਢ ਕੇ ਆਏ ਸੀ ਉਹ।
ਸਾਡਾ ਵੱਡੇ ਹੀ ਯਾਰ। ਬਾਤੀਆਂ ਦੇਖਣਾ ਫਿਰ ਇੱਥੇ
ਪਾਲ ਲੈਂਦੇ ਚੱਲ, ਦਿਮਾਗ 'ਚੋਂ ਨਿਕਲੀ ਗੱਲ। ਤਿੰਨ ਚਾਰ ਦਿਨ ਹੋ ਗਏ, ਕੱਲ੍ਹ ਹਰਾ ਲੈਣ ਆਉਣਾ ਸੀ, ਕੱਲ੍ਹ ਟੂਰਨਾਮੈਂਟ ਕਰਕੇ ਆਏ ਨਹੀਂ। ਤਾਜ ਸੋਏਗਾ, ਖੇਡੇਗਾ, ਭੱਜੇਗਾ, ਨੱਠੇਗਾ, ਕੀ ਕਰੇਗਾ?
ਮੈਂ ਵੱਡੇ।
ਜਦੋਂ ਹਰਾ ਵੱਢਣ ਵਾਲਾ ਹੋਊਗਾ ਉਦੋਂ ਲੁੱਕ ਆਇਆ ਕਰੇਗਾ ਮੱਖਣਾ। ਹੈਂ ਗੱਗੂ ਬੰਦ ਕਰੀ ਮਾੜਾ ਜਿਹਾ। ਹੈਂ ਉਹ ਤਾਜ ਜੀ ਲੱਗ ਗਿਆ ਖੇਤ ਆ ਕੇ? ਕਿੰਨਾ ਕਾ
ਚਾਹ ਸਾਡਾ ਕੁਛ ਨਹੀਂ ਚਾਹ ਸਾਰੇ ਖੜ ਗਏ।
ਕਿੰਨਾ ਕਾ
ਪੜਿਆ।
ਤੂੰ ਪਾਏ ਜਾ ਉਹਨੇ ਮਨਪ੍ਰੀਤ ਆਉਂਦਾ ਤੇ ਫਿਰ ਖੇਡ ਲਈ। ਮਨਪ੍ਰੀਤ ਆਉਂਦਾ ਟਰੈਕਟਰ ਘੁਮਾ ਕੇ ਲਿਆਊਗਾ ਉਧਰ ਉੱਤੋਂ ਦੀ, ਤੇ ਅਸੀਂ ਉੱਤਰ ਗਏ ਪਹਿਲਾਂ ਹਾਂ ਇੱਧਰ ਦੀ ਆ ਗਏ, ਕਿਉਂਕਿ ਅੱਜ ਇੱਧਰ ਬਠਿੰਡੇ ਵਾਲੇ ਰੋਡ ਉੱਤੋਂ ਦੀ ਆਏ ਸੀ, ਨਵੇਂ ਪੁਲ ਉੱਤੋਂ ਦੀ। ਕੋਈ ਨਾ ਗੱਗੂ ਫਿਕਰ ਕਿਉਂ ਕਰਦਾ ਯਾਰ, ਬਣਾਉਣਾ ਹੀ ਔਖਾ ਹੁੰਦਾ, ਢਾਉਣਾ ਤਾਂ ਸੌਖੇ ਹੁੰਦਾ, ਮਿੰਟਾਂ 'ਚ ਢੇੜ ਦਿਆਂਗੇ ਛਤੜਾ ਇਹ ਤੇਰਾ।
ਫੇਰ ਤਾਂ ਦੇਵਾਂਗੇ।
ਹਾਂ, ਜੈ ਸ਼੍ਰੀ ਦਾਤੀ ਦੇਵੀ ਦੀ ਵਾਹਿਗੁਰੂ। ਉਰੀ ਲਿਆ, ਇੱਥੇ ਬਹਿ ਜੂਆ ਇਹ। ਵਾਹਿਗੁਰੂ ਵਾਹਿਗੁਰੂ ਜੀ। ਹਾਂ, ਸੋਲਰ ਆ ਗਈ ਨੌਜਵਾਨ ਦੀ। ਤੇ ਭਾਈ ਸਾਹਿਬ ਚਾਚੇ ਹੋਰੇ ਖੁਦ ਆਪ ਪਧਾਰੇ ਹੋਏ ਆ, ਪਾਣੀ ਵੱਢਣਾ ਸੀ ਚਾਚਾ ਨਾ, ਕੋਈ ਪੈਣ ਲੱਗਿਆ ਨੱਕੇ 'ਚ ਪੂਰਾ ਪਾਣੀ ਥੋੜਾ ਥੋੜਾ। ਹਾਂ, ਰਾਤ ਨਹਿਰ ਉਤਰੀ ਹੋਈ ਸੀ, ਸਵੇਰੇ ਥੋੜਾ ਜਿਹਾ ਪਾਣੀ ਚੜ ਗਿਆ ਸੀ। ਤੇ ਇੱਧਰ ਨੌਜਵਾਨ ਲਾਈ ਜਾਂਦੇ ਹਰੇ ਦੇ ਪੰਡਾਂ ਦੇ ਗੇੜੇ, ਤੇ ਪਾਪਾ ਵੀ ਆ ਗਿਆ ਸੀ ਖੇਤ ਗੇੜਾ ਮਾਰਨ। ਤੇ ਚਾਚਾ ਕਹਿੰਦਾ ਤੁਹਾਡਾ ਪੈਟਰੋਲ ਬਚ ਜੂਗਾ ਥੋੜੇ ਜਿਹੇ ਦਿਨ। ਮੈਂ ਕਿਹਾ ਕਿਵੇਂ? ਕਹਿੰਦਾ ਪੁਲ ਬੰਦ ਹੋ ਜੂਗਾ ਤੇ ਤੇਰੇ ਡੈਡੀ ਹੋਰੇ ਗੇੜਾ ਮਾਰਨ ਆਉਣਾ ਨਹੀਂ। ਤੇ ਵੈਸੇ ਜਦੋਂ ਸੋਹਣਾ ਧੁੱਪ ਵਾਲਾ ਦਿਨ ਹੁੰਦਾ ਪਾਪੇ ਦਾ ਭਾਈ ਰੋਜ਼ ਦਾ ਖੇਤ ਇੱਕ ਗੇੜਾ ਪੱਕਾ ਹੁੰਦਾ ਲਾਜ਼ਮੀ, ਤੇ ਖੇਤਾਂ ਨਾਲ ਮੋਹ ਹੁੰਦਾ ਜਿਹਨੂੰ ਭਾਈ ਆਉਂਦਾ ਹੀ ਆ ਲਾਜ਼ਮੀ ਰੋਜ਼। ਤੇ ਚਾਚੇ ਹੋਰਾਂ ਦੇ ਵੀ ਰੋਜ਼ ਖੇਤ ਪੱਕੇ ਡੇਰੇ ਹੁੰਦੇ ਹੈਗੇ ਇਹ। ਤੇ ਭਾਈ ਚਾਚਾ ਸਾਡਾ ਦੂਜੇ ਬਾਬੇ ਦਿਓ, ਛੋਟੇ ਬਾਬੇ ਦਿਓ, ਤੇ ਦਾਦੇ ਹੋਰੇ ਤਿੰਨ ਭਾਈ ਸੀਗੇ। ਤੇ ਹਾਂ ਖਰਕਦਾ ਜਾਉਣਾ ਸਿਰ, ਗਰਮੈਸ਼ ਵੜ ਗਿਆ ਸਰੀਰ ਹਨਾ।
ਫਰਮਾਇਸ਼ ਤਾਂ ਰੋਜ਼ ਹੀ ਫੜਦਾ।
ਕਿਹੜਾ ਅੱਜ ਨਵਾਂ ਦਿਨ ਹੈ?
ਪਹਿਲਾਂ ਤਾਂ ਫੜਦਾ ਨਹੀਂ ਸੀ, ਜਦੋਂ ਤੂੰ ਹੀ ਪਾਈ ਬੈਠੇ ਹੁੰਦੇ ਸੀ ਮਿਸਤਰੀ ਵੇਲੇ।
ਨਾ ਨਾ।
ਹੋਰ ਚਾਚਾ ਲੋਟਾ?
ਠੀਕ ਹੈ, ਵਧੀਆ ਜੀ।
ਠੀਕ ਆ। ਤੇ ਤਾਜ ਹੋਰੇ ਬਈ ਉਹ ਉੱਥੇ ਭਾਪੇ ਲਵੇ ਬੈਠੇ ਨੇਗੇ। ਆਹੀ ਪੌਂਤ ਲਾਉਣੀ ਹੈ ਕਿ ਹੋਰ ਵੀ ਲਾਉਣੀ ਹੋਵੇ?
ਦੇਖਾਂ, ਦੋ ਗੁਣਾ ਭਰਾਂਗੇ ਹੋਰ।
ਉਧਰੋਂ ਵੜਦਾ ਮੈਂ ਸਿਰੇ ਤੋਂ, ਤੂੰ ਆਹ ਪੌਂਤ ਪੂਰੀ ਕਰ ਦੇ।
ਉਹਦੀ ਆ ਚਟਨੀ।
ਤੈਨੂੰ ਬਾਪੂ ਵੀ ਨਹੀਂ ਲੈ ਕੇ ਗਏ ਘਰੇ, ਤੈਨੂੰ ਮਨਪ੍ਰੀਤ ਚਾਚਾ ਵੀ ਨਹੀਂ ਲੈ ਕੇ ਗਿਆ। ਓਏ ਬੁੱਲ ਵੱਧ ਜੂਗਾ, ਉੱਠਦੇ ਬੁੱਲ ਵਾਂਗੂ ਹੋ ਜੂਗਾ। ਕਿਉਂ ਖਿੱਚੀ ਇਹਨਾਂ ਨੂੰ?
ਚਲੇ ਘਰੇ ਫਿਰ, ਆ ਜਾਓ ਫਿਰ।
ਚਲੋ ਵੀ ਤੁਰ ਕੇ ਚੱਲਦੇ ਆਪਾਂ ਤਾਂ। ਤਾਈ ਤਿੱਤਰ ਕਿਵੇਂ ਬੋਲਦੇ ਆ? ਭਗਵਾਨ ਤੇਰੀ ਕੁਦਰਤ ਕਹੀਂ। ਲੰਘ ਜਾ, ਲੰਘ ਜਾ, ਲੰਘ ਜਾ, ਸ਼ਾਬਾਸ਼। ਸਾਡਾ ਕੀ ਕਰ ਲੈਣਾ ਦੱਸ ਤੰਗੀਆਂ ਤੇ ਰੋਕਾਂ ਨੇ, ਪਿੰਡਾਂ ਦੇ ਮੁੰਡੇ ਕਾਦੇ ਬਰਸ਼ੇ ਦੀਆਂ ਨੋਕਾਂ ਨੇ। ਟਹਿਰੇ ਦੀ ਟਰਾਲੀ ਭਰ ਭਰ ਕੇ ਘਰਾਂ ਨੂੰ ਚੱਲ ਪਏ ਤੇ ਇੱਕ ਰਾਹ 'ਚ ਮੋਟਰਸਾਈਕਲ ਤੇ ਆ ਗਿਆ, ਇਹਦਾ ਢਿੱਡ ਦੁਖਣ ਲੱਗ ਗਿਆ ਸੀ ਮੋਟਰਸਾਈਕਲ ਦਾ। ਤੇ ਇੱਧਰ ਪਿੰਡ ਆਪਣਾ ਹੈਗਾ ਨੈਸ਼ਨਲ ਹਾਈਵੇ ਸੱਤ ਤੇ, ਜਿਹੜਾ ਬਠਿੰਡੇ ਤੋਂ ਸਿੱਧਾ ਸਰਸੇ ਨੂੰ ਜਾਂਦਾ, ਤੇ ਇਸੇ ਰੋਡ ਦੇ ਉੱਤੇ ਆਪਣਾ ਪਿੰਡ ਆ। ਤੇ ਬੈਰੀਗੇਟ ਤਿਆਰੀ ਕਰੀ ਜਾਂਦੇ ਆ, ਪੂਰੇ ਬੰਦ ਕਰੀ ਜਾਂਦੇ ਆ। ਤੇ ਗ੍ਰਾਮ ਪੰਚਾਇਤ ਸੂਰਤੀ ਆਪ ਨੂੰ ਜੀ ਆਇਆਂ ਨੂੰ ਆਖਦੀ ਆ। ਤੇ ਜਦੋਂ ਕਹਿੰਦੇ ਆ ਗਈਆਂ ਚੜ ਕੇ ਫੌਜਾਂ, ਇੱਕ ਨਹੀਂ ਬੈਰੀਗੇਟ ਤੇ ਆਉਣਾ। ਕਾਲਾ ਪ੍ਰਧਾਨ ਕੀ ਹਾਲ ਆ? ਲੋਟਾਂ? ਹਾਂਜੀ, ਕਰ ਲਓ ਤਿਆਰੀਆਂ, ਕਰ ਲਓ ਤਿਆਰੀਆਂ, ਫੌਜਾਂ ਵੀ ਤਿਆਰੀਆਂ 'ਚ ਲੱਗੀਆਂ ਹੋਈਆਂ ਨੇ। ਤੇ ਨੈਸ਼ਨਲ ਹਾਈਵੇ ਸੱਤ ਤੇ ਇੱਥੇ ਦੋਨੇ ਰੋਡ ਆ, ਪਰਲ ਪਰਲਾ ਪੁਲ ਤਾਂ ਪਹਿਲੀ ਬੰਦ ਕਰਤਾ ਅੱਜ ਗਿਆਰਾਂ ਫਰਵਰੀ, ਇਹ ਵਾਲਾ ਵੀ ਸ਼ਾਮ ਤੱਕ ਬੰਦ ਕਰ ਦੇਣਗੇ ਰੋਡ, ਤਾਂ ਕਿ ਅੱਗੇ ਦਿੱਲੀ ਨੂੰ ਧਰਨੇ ਤੇ ਨਾ ਜਾ ਸਕੇ ਸੈਨਾ। ਪਰ ਸੈਨਾ ਕਿਸੇ ਦੇ ਰੋਕਿਆਂ ਤੇ ਕਿੱਥੇ ਰੁਕਦੀ ਆ? ਕਿ ਨਹੀਂ ਤਾਜ? ਸੈਨਾ ਨਹੀਂ ਰੁਕਦੀ ਨਾ, ਨਹੀਂ ਰੁਕਦੀ ਨਾ। ਆ ਕਰਦੇ ਫਿਰ ਗੂਠਾ ਯਾਰ ਇੱਕ ਚੱਕ ਦਿਓ ਫੱਟੇ। ਕਹਿੰਦੇ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਹੱਥ ਚੱਕ ਕੇ ਸਤਿ ਸ੍ਰੀ ਅਕਾਲ। Very good. ਲੋਟਾ ਚੱਲ ਚੱਲ। ਹੈ ਹੌਲੀ ਲੈ ਕੇ ਵਿੱਚ ਮਾਰੀ ਤੇ ਕਾਸੇ
ਟੀ ਟੋਪੀ ਆਈ ਆ ਜਾ ਟੋਪੀ ਓਏ।
ਸਮਾਂ ਹੁੰਦਾ ਕਹਿੰਦੇ ਚਾਰ ਵੱਜ ਕੇ ਪੰਜ ਮਿੰਟਾਂ ਦਾ। ਭਾਈ ਸਾਹਿਬ ਲਾਡੀ ਹੋਰੇ ਐਨ ਤਿਆਰ ਨੇਗੇ ਨਹਿਰ ਦੇ ਪੁਲ ਤੇ ਜਾਣ ਵਾਸਤੇ, ਕਹਿੰਦੇ ਪੁਲ ਖਲਾ ਕੇ ਆਉਣਾ ਪੁਰਾਣਾ।
ਚੱਲਦੇ ਆਪਾਂ, ਦੇਖਦੇ ਕੀ ਪ੍ਰੋਗਰਾਮ।
ਕੀ ਸਮਾਚਾਰ ਆ ਤੇ ਵੇਖਦੇ ਆ ਜਾ ਕੇ। ਤੇ ਦੋਨੇ ਪੁਲ ਬੰਦ ਕਰ ਦਿੱਤੇ ਗਏ ਨੇ ਤੇ ਨੀਰਾ ਚਾਰਾ ਪਾ ਕੇ ਨਹਾ ਲਿਆ ਤੇ ਬੈਠ ਲਾਡੀ, ਦੇਖੀਏ ਮੌਕਾ ਜਾ ਕੇ। ਤੇ ਆਪਣੇ ਪਿੰਡ ਦੇ ਕਹਿੰਦੇ ਮੋਹਤਬਾਰ ਬੰਦੇ ਉੱਥੇ ਪਹੁੰਚੇ ਖੜੇ ਨੇ ਗਾਹਾਂ, ਤੇ ਦੇਖਦੇ ਆ ਮੌਕਾ ਜਾ ਕੇ। ਤੇ ਇੰਟਰਨੈਟ ਸੇਵਾ ਭਾਈ ਸਾਰੇ ਠੱਪ ਕਰਤੀ ਸੱਤ ਜ਼ਿਲ੍ਹਿਆਂ 'ਚ, ਸਰਸਾ, ਹਿਸਾਰ, ਫਤਿਹਾਬਾਦ, ਜੀਂਦ, ਰੋਹਤਕ, ਕੈਥਲ, ਇੱਕ ਕਿਹੜਾ ਰਹਿ ਗਿਆ? ਸਰਸਾ ਕਹਿਤਾ ਸੀ ਆਪਾਂ। ਤੇ ਇੰਟਰਨੈਟ ਸੇਵਾ ਰਾਤ ਤੇਰਾਂ ਤਰੀਕ ਨੂੰ ਰਾਤ ਤੱਕ ਬੰਦ ਰਹੇਗੀ। ਤੇ ਬਾਕੀ ਠੀਕ ਹੈ, ਅੱਜ ਤਾਂ ਖੇਤ ਵੀ ਆਇਆ ਇਹਨੂੰ ਕਦੇ। ਆਪਾਂ ਪੁਰਾਣੇ ਪੁਲ ਜਾਣਾ ਹੁਣ। ਨੈਸ਼ਨਲ ਹਾਈਵੇ ਸੱਤ ਥਾਂ ਥਾਂ ਨਾਕਾਬੰਦੀ ਸ਼ੁਰੂ ਹੋ ਚੁੱਕੀ ਹੈਗੀ। ਮੋੜ ਲਾ ਮਿੱਤਰਾ, ਮੋੜ ਲਾ ਟਾਈਮ ਦੇ ਨਾਲ ਹੀ। ਤੇ ਪ੍ਰਬੰਧ ਇਹਨਾਂ ਨੇ ਸਾਰੇ ਹੀ ਕਰ ਲਏ ਤਗੜੇ। ਕਿੱਥੇ ਪੱਟ ਦੀ ਸੜਕ ਹੋਈ?
ਪਰਲੇ ਪਾਸੇ ਪੱਟੀ ਆ, ਪਰਲੇ ਪਾਸੇ।
ਫਿਰ ਆਪਾਂ ਨਹਿਰੇ ਨਹਿਰ ਪੁਰਾਣੇ ਪੁਲ ਟੱਪ ਜਾਂਗੇ।
ਆਹ ਮੋੜੀ ਖੜਿਆ
ਇਹਨਾਂ ਨੇ ਤਾਂ ਚੱਲ ਮੋੜਨੀ ਆ ਵਿਚਾਰਿਆਂ ਨੇ। ਚਾ ਬਣਾਤੀ ਬਣਾਤੀ ਤੂੰ
ਤੁਸੀਂ ਤੁਸੀਂ ਬਾਹਲੇ ਤੇਜ਼ ਆਉਂਦੇ ਸੀਗੇ।
ਅਸੀਂ ਤਾਂ ਗੱਡੀ ਚਲਾ ਕੇ ਦੇਖਦੇ ਸੀ, ਨਵੀਂ ਲਿਆਂਦੀ ਗੁਰਵਿੰਦਰ ਦੇ ਮਾਮੇ ਨੇ।
ਤੂੰ ਇਸ ਪਾਸੇ ਚਲਾਉਣੀ ਸੀ ਬੈਰੀਅਰ ਤੇ। ਰੋਕ ਲਾ।
ਦੇਖ ਕੇ ਆਉਣੀ ਹੈ।
ਅੱਛਾ, ਨਾ ਨਾ ਪੁੱਛ ਲਾ ਭਰਾਵਾ। ਹੈਂ, ਆਜੋ ਬਈ ਆਜੋ। ਕੀ ਹਾਲ ਆ ਚਾਚਾ?
ਜਮੇ ਗੋਲੀ ਵਾਂਗੂ ਲੰਘ ਗਏ ਅਸੀਂ ਆਖਿਆ।
ਆਜੋ ਭਾਈ ਆਜੋ, ਬੁਲਾਓ ਬਈ। ਸਤਿ ਸ੍ਰੀ ਅਕਾਲ। ਕੀ ਨਾਂ? ਰਾਜਵਿੰਦਰਾ। ਹਾਂਜੀ ਗੁੜੀਆ।
ਮੈਂ ਤਾਂ ਖੇਤੋਂ ਆਇਆ ਸੀ।
ਹੁਸਨਪ੍ਰੀਤ ਕੌਰ, ਕੀ ਹਾਲ ਆ ਬਾਈ?
ਮੇਰੇ ਆਉਂਦੇ ਨੂੰ ਪਿੱਲਰ ਸਿੱਟਣ ਲੱਗ ਗਿਆ, ਮੈਂ ਮਿਹਨਤ ਜੀ ਵੀ ਕਰੀ, ਇੱਕੋ ਹੀ ਸਿੱਟਿਆ ਸੀ ਅਜੇ, ਫਿਰ ਐਂ ਦੀ ਆਇਆ ਮੈਂ ਟਰੈਕਟਰ ਤੇ।
ਟਰੈਕਟਰ ਤੇ? ਕਿੱਧਰ ਦੀ ਹੈ? ਗੋਲੇ ਵਾਲੇ, ਗੋਲੇ ਵਾਲੇ ਵਿੱਚ ਦੀ।
ਤੇ ਗੋਲੇ ਵਾਲਾ, ਗੋਲੇ ਵਾਲੇ ਤੋਂ ਐਂ ਦੀ ਆਇਆ।
ਤੇ ਉਧਰਲੇ ਨਹੀਂ ਬੰਦ ਕਰਦੇ ਇਹ ਪੁਲ?
ਉਧਰ ਪੰਜਾਬ ਵਾਲੇ ਇੰਨਾ ਬੰਦ ਕਰਦੇ।
ਅੱਛਾ।
ਇਹ ਹਰਿਆਣੇ ਚ ਬੀਜੇਪੀ ਦੀ ਬੀਜੇਪੀ।
ਤੇ ਜੇ ਆਪਾਂ ਨੂੰ ਖੇਤ ਜਾਣਾ ਹੋਇਆ ਫਿਰ ਆਪਾਂ ਨੂੰ ਦਸ ਬਾਰਾਂ ਕਿਲੋਮੀਟਰ ਬਗਲ ਕੇ ਆਉਣਾ ਪਊਗਾ।
ਉਧਰ ਦੀ ਜਾਣਾ।
ਹਾਂਜੀ।
ਮੋਟਰਾਂ ਦੇ ਭੇਗੇ ਲਾਇਆ, ਪਰਸੋਂ ਬੰਦ ਕਰ ਦਿਓ।
ਨਾ, ਇਹ ਤਾਂ ਦੋ ਦਿਨ ਡੰਗ ਲਾ ਲਾਂਗੇ।
ਪਰਸੋਂ ਹੋ ਜੂ ਭੁੰਡੀ ਬੰਦਾ।
ਉਤਰ ਕੇ ਚੱਲੋ, ਉਤਰ ਕੇ ਦੇਖਦੇ ਆਪਾਂ।
ਆ ਜਾਓ ਆ ਜਾਓ, ਸਾਈਡ ਤੇ ਲਾਇਆ ਗੱਡੀ।
ਉਧਰ ਪੁਰਾਣੇ ਪੁਲ ਨੇ ਆਪਣੇ।
ਆਇਆ ਚਾਚਾ।
ਚੱਲ।
ਆਏ ਤਾਂ ਕੀ ਕਹਿੰਦੇ ਹੈਗੇ? ਅੱਛਾ, ਸੜਕ ਤਾਂ ਨਹੀਂ ਪੱਟੀ?
ਮਸਾ ਤਾਂ ਬਣੀ ਸੀ ਯਾਰ, ਫੇਰ
ਹੋਰ ਮਸਾਂ ਸੜਕ ਬਣਾਈ ਸੀ ਲਾਡੀ ਕਹਿੰਦੇ ਨੇ ਫੇਰ ਪੱਟਤੀ। ਤੇ ਟੋਏ ਟੱਪੇ ਪਾ ਦੇਣਗੇ ਹਨਾ। ਮਸਾਂ ਸੜਕ ਸਾਫ਼ ਸੁਥਰੀ ਸੀ ਸਾਡੀ। ਨੈਸ਼ਨਲ ਹਾਈਵੇ ਸੱਤ ਬਠਿੰਡਾ ਟੂ ਇਹ ਜਾਂਦਾ ਸਰਸਾ, ਹਿਸਾਰ, ਫਤਿਹਾਬਾਦ, ਸਿੱਧਾ ਦਿੱਲੀ ਨੂੰ। ਕੀ ਹਾਲ ਆ ਸਰ ਹਰਪਾਲ ਸਿੰਘ ਜੀ?
ਵਧੀਆ ਜੀ, ਵਧੀਆ।
ਲੋਟਾਂ ਕੀ ਕੰਮ ਕਰਾਈ ਜਾਣਾਗਾ ਆਪਣੇ ਏਰੀਏ 'ਚ?
ਵਧੀਆ ਜੀ। ਕੰਮ ਨੀ, ਇਹ ਇਹਨਾਂ ਨੂੰ ਸ਼ੰਕਾ ਹੋ ਗਈ ਵੀ ਅੱਜ ਤਲਵੰਡੀ ਜਥੇਬੰਦੀਆਂ ਪੰਜਾਬ ਦੀਆਂ ਵੀ ਤਲਵੰਡੀ ਤੋਂ ਉਧਰੋਂ ਆ ਰਹੀਆਂ, ਤੇ ਇਹਨਾਂ ਨੇ ਇੱਥੋਂ ਬਲੌਕ ਕੀਤਾ।
ਹਾਂ, ਤੁਰ ਪਈਆਂ ਫੌਜਾਂ ਹੈਂ। ਹਾਂ,
ਅਸੀਂ ਇਹਨਾਂ ਦਾ ਵਿਰੋਧ ਕੀਤਾ ਤਾਂ ਇਹਨਾਂ ਨੇ ਆਪਣੇ ਸਵਾਗਤ ਲਈ ਆ ਸਰਕਾਰੀ ਮਸ਼ੀਨਰੀ ਹੈ ਜਿਹੜੀ ਇਹ ਭੇਜਤੀ, ਕਿਉਂਕਿ ਆਪਣੇ ਪਿੰਡ ਨੂੰ ਇਸ ਦੀ ਜ਼ਿਆਦਾ ਸਮੱਸਿਆ ਹੈ।
ਇਹ ਖੜਾਈ ਆ। ਹਾਂਜੀ ਬਾਈ ਜੀ, ਇਹ ਤਾਂ ਬਾਹਲੀ ਵੱਡੀ ਸਮੱਸਿਆ ਹੋ ਗਈ ਹੁਣ।
ਤੇ ਇਸ ਚੀਜ਼ ਦਾ ਜਦੋਂ ਵਿਰੋਧ ਹੋਇਆ, ਇਹਨਾਂ ਨੇ ਨਾਲ ਦੀ ਨਾਲ ਇਹ ਦੇਖੋ ਸੜਕ ਪੱਟਤੀ, ਰੋਡ ਬੰਦ, ਪੁਲ ਬੰਦ ਹੈ, ਉਧਰਲਾ ਵੀ ਬੰਦ ਹੈ।
ਹਾਂ,
ਫਿਰ ਹੁਣ ਇਹਨਾਂ ਨਾਲ ਸਹਿਮਤੀ ਹੋਈ ਹੈ ਵੀ ਇੱਕ ਤੁਹਾਨੂੰ ਰਸਤਾ ਜਿਹੜਾ ਖੋਲ੍ਹਿਆ ਜਾਊ ਲੋਕਲ ਲੋਕਲ ਵਾਲਿਆਂ ਨੂੰ।
ਇੱਕ ਰਸਤਾ ਦੇਣਾ ਪਊਗਾ। ਇਹ ਤਾਂ ਮੈਂ ਪਹਿਲਾਂ ਵੀ ਆਉਂਦਾ ਜਿੱਥੇ ਜਾਂਦਾ ਹੋਇਆ ਕਿਹਾ ਸੀ ਫੌਜਾਂ ਨੇ ਜਦੋਂ ਟਾਪ ਲਾ ਲਈ ਉਦੋਂ ਬੈਰੀਗੇਟ ਹੋਰੇ ਨਹੀਂ ਤੇ ਹੋਣੇ ਕਹਿੰਦੇ।
ਹਾਂ, ਇਹ ਬਹੁਤ ਵੱਡਾ ਹਜੂਮ ਲੈ ਕੇ ਆਏ ਨੇ ਇੱਕ ਸਵਾਗਤ ਲਈ ਸਾਡੇ।
ਹਾਂ, ਤੇ ਨੈਸ਼ਨਲ ਹਾਈਵੇ ਸੱਤ ਜਿਵੇਂ ਪਹਿਲਾਂ ਦੱਸ ਕੇ ਹਟਿਆਗਾ, ਇਹ ਮੇਨ ਰੋਡ ਹੈਗਾ ਇੱਧਰੋਂ ਜਿਹੜਾ ਦਿੱਲੀ ਨੂੰ ਜਾਂਦਾ ਬਠਿੰਡੇ ਤੋਂ। ਤੇ ਇੱਥੇ ਪਹਿਲਾਂ ਨੇ ਪੂਰੇ ਤਕੜੇ ਪ੍ਰਬੰਧ ਕਰਤੇ ਤੇ ਆਵਾਜਾਈ ਠੱਪ ਕਰਤੀ ਹੁਣੇ ਤੋਂ। ਪਰਲੀ ਸਾਈਡ ਤੋਂ ਉੱਥੋਂ ਰੋਡ ਵੀ ਪੱਟ ਦਿੱਤਾ ਗਿਆ। ਆ ਜਾ ਹਰਪਾਲ, ਕੋਈ ਨਾ। ਹਾਂਜੀ ਸਰ। ਹਾਂਜੀ, कुछ नहीं, वैसे मौका दिखा रहे हैं सर।
क्या कर रहे हो? किसको?
हैं, किसी को नहीं दिखा रहे हैं अपने। हाँ जी, नहीं नहीं सर, नहीं सर, फ़ोन नहीं ले सकते सर आप।
एक मिनट में करो तो अरे मैं लेता नहीं, तुम कर लो।
हाँ जी, बंद कर देता हूँ सर, कोई बात नहीं,
मैं
ਚੱਲ ਮੈਂ ਤਾਰ ਕੇ ਆਉਣਾ।
कोई बात नहीं सर, बंद करता हूँ। हाँ, ਸਾਡੇ ਪੁਰ ਤੇ ਨਾਲ ਲੈ ਜਾਊਂ ਮੈਂ, ਬੰਦ ਕਰ ਦਿੰਦੇ ਆ ਸਰ, ਕੋਈ ਨਾ, ਕੋਈ ਨਾ ਸਰ।
बनाई है रे,
ਤੇ ਮੌਕਾ ਸਾਰਾ ਇੱਥੇ ਆਪਣੇ ਪਿੰਡ ਦੇ ਰੋਡ ਤੇ ਇੱਥੇ ਜਿਹੜਾ ਮਤਲਬ ਭਾਖੜਾ ਨਹਿਰ ਦਾ ਪੁਲ ਇਹਨਾਂ ਨੇ ਇੱਥੋਂ ਇਹ ਬੰਦ ਕਰਿਆ ਹੋਇਆਗਾ ਇੱਥੋਂ। ਹਾਂਜੀ ਸੀ, ਠੀਕ ਹੈ ਸਰ। ਤੇ ਵੀਡੀਓਗ੍ਰਾਫੀਆਂ ਦੇ ਮਨਾ ਹੈਗੀ, ਤੇ ਫਿਲਹਾਲ ਆਪਾਂ ਇੱਥੋਂ ਇੰਨੀ ਕੁ ਤਸਵੀਰ ਦਿਖਾ ਕੇ ਤੁਹਾਨੂੰ ਬੰਦ ਕਰਦੇ ਜੀ।
ਖੁਦ ਜ਼ਿੰਮੇਵਾਰ ਹੋਗਾ। ਤਾਂ ਉੱਥੇ ਹੀ ਖੜ ਕੇ ਵੀ ਅਸੀਂ ਗੱਡੀਆਂ ਟਪਾ ਲੀਆਂ ਕਹਿੰਦਾ ਤੇ ਮੁੜ ਕੇ ਚੱਕ ਕੇ ਸਿੱਧੇ
ਹਾਂਜੀ ਸਾਹਿਬ ਜੀ, ਕਰੋ ਕੋਈ ਹੀਲਾ। ਇੱਧਰਲੇ ਪੁਲ ਜਾਓਗੇ, ਘਰੇ ਜਾਓਗੇ ਫਿਰ ਕਿ ਉੱਥੇ ਰੁਕੋਗੇ?
ਹਾਂਜੀ ਹਾਂਜੀ, ਘਰੇ ਘਰੇ ਜਾਵਾਂਗੇ।
ਚੱਲ ਆ ਗਏ ਉਹ, ਮੈਂ ਬੰਦੇ ਬੁਲਾ ਲਏ ਆਪਣੇ। ਤੇ ਦੂਜੇ ਪੁਲ ਦਾ ਬਈ ਤੁਹਾਨੂੰ ਨਾਲ ਨਾਲ ਉਧਰਲਾ ਮੌਕਾ ਦਿਖਾ ਕੇ ਲਿਆਉਣੇ ਆ। ਤੇ ਇੱਥੇ ਕਹਿੰਦੇ ਬਈ ਤੁਸੀਂ ਆਪਦੀ ਵੀਡੀਓਗ੍ਰਾਫੀ ਫਿਲਹਾਲ ਬੰਦ ਕਰ ਦਿਓ। ਤੇ ਆਪਣਾ ਮਨਪ੍ਰੀਤ ਲਾਡੀ ਉੱਥੇ ਹੀ ਖੜਾ ਸੀਗਾ ਉਧਰ ਹੀ, ਤੇ ਉਹ ਪਰਲੀ ਸਾਈਡ ਉੱਥੇ ਜੇਸੀਬੀਆਂ ਲਾ ਕੇ ਸੜਕ ਪੱਟੀ ਜਾਂਦੇ ਹੈਗੇ।
ਤੇ ਫਿਲਹਾਲ ਉੱਥੇ ਖਾਲੀ ਪੱਟ ਤੀ ਤੇ ਪ੍ਰਬੰਧ ਆਪਦੇ ਵੱਲੋਂ ਪੂਰਾ ਕਰੀ ਜਾਂਦੇ ਤੇ ਪੂਰੇ ਐਂ ਡਰੇ ਹੋਏ ਆ। ਤੇ ਜਦੋਂ ਚੜ੍ਹ ਕੇ ਆਈਆਂ ਫੌਜਾਂ, ਮੈਂ ਕਿਹਾ ਤੁਹਾਡੀ ਕੋਈ ਖਾਲੀ ਖੋਲੀ ਨਹੀਂ, ਕੁਛ ਨਹੀਂ ਰਹਿਣਾਗਾ ਇੱਥੇ। ਤੇ ਫਿਲਹਾਲ ਆਪਾਂ ਅਗਲੇ ਪੁਲ ਤੇ ਚੱਲਦੇ ਆਂਗੇ। ਕੀ ਲੱਗਦਾ ਲਾਡੀ,
ਹੂੰ ਕੁਛ ਨਹੀਂ ਲੱਗਦਾ ਤਾਂ ਬਸ ਇੱਕ ਰਾਤ ਦੀ ਦੇਰ ਹੀ ਰਹਿ ਗਈ
ਕੀ ਲੱਗਦਾ? ਹਾਂ, ਫੌਜਾਂ ਨੇ ਟਾਪ ਲਾਉਣੀ ਹੈ ਫਿਰ। ਇੱਧਰਲਾ ਇਹ ਪੁਰਾਣਾ ਪੁਲ ਆਪਣਾ ਭਾਖੜਾ ਨਹਿਰ ਦਾ, ਆਪਾਂ ਦੋਨੇ ਪੁਲਾਂ ਉੱਤੇ ਦੀ ਖੇਤ ਚੱਲ ਜਾਂਦੇ ਜਾਂਦੇ ਆਂਗੇ। ਤੇ ਜਾਂਦੇ ਜਾਂਦੇ ਕਈ ਵਾਰੀ ਇਹ ਪੁਲ ਦਿਖਾਉਣਾ ਉਹਨਾਂ ਤੇ ਇੱਕ ਵੀਰ ਕਹਿੰਦਾ ਸੀਗਾ ਬਾਈ ਕਿਆ ਘਰ ਜਾ ਕੀ ਹੈਗਾ ਇੱਥੇ ਸਾਹਮਣੇ, ਹਾਂ ਨਹਿਰ ਤੇ ਕੋਈ ਰਹਿੰਦਾ ਗਾ? ਰਹਿੰਦਾ ਨਹੀਂ ਵੀਰੇ, ਇੱਥੇ ਪੁਲਿਸ ਚੌਕੀ ਹੈਗੀ। ਤੇ ਇੱਧਰਲਾ ਵੀ ਗੇਟ ਜਮਾਂ ਬੰਦ ਕੀਤਾ ਪਿਆ। ਕਿੱਥੇ ਲਾਇਆ ਗਾਡਰ ਓਏ? ਰੋਕ ਲਾ ਮਾੜਾ ਜਿਹਾ। ਤੇ ਉਹ ਸਾਹਮਣੇ ਗਾਡਰ ਲਾ ਕੇ ਬਿਲਕੁਲ ਐਨ ਬੰਦ ਕਰਿਆ ਪਿਆ। ਤੇ ਇਹ ਆਪਣੀ ਚੌਕੀ ਹੈਗੀ ਪਿੰਡ ਦੀ, ਜਿਹੜੇ ਵੀਰ ਕਹਿੰਦੇ ਘਰ ਨਹੀਂ ਹੈਗਾ ਇੱਥੇ। ਤੇ ਸਾਹਮਣੇ
ਵੀ ਕੋਈ ਵੀ ਇੱਧਰ ਦੀ ਨਾ ਆਵੇ।
ਹਾਂ ਕੋਈ ਵੀ ਇੱਧਰਲਾ ਗੇਟ ਪੁਲ ਨਾ ਪਾਰ ਕਰ ਸਕੇ। ਤੇ ਇਹ ਵੀ ਪੁਰਾਣਾ ਨੈਸ਼ਨਲ ਹਾਈਵੇ ਸੀਗਾ ਜਿਹੜਾ ਇੱਥੋਂ ਮੋੜ ਖਾ ਕੇ ਬਠਿੰਡੇ ਨੂੰ ਆਪਣੇ ਜਾਂਦਾ ਹੁੰਦਾ ਸੀਗਾ ਤੇ ਉਸੇ ਰੋਡ ਤੇ ਹੀ ਚੜ੍ਹਦਾ ਹੁੰਦਾ ਸੀ ਸਾਹਮਣੇ ਜਿਹੜੇ ਰੋਡ ਤੇ ਉੱਧਰਲਾ ਪੁਲ ਦਿਖਾ ਕੇ ਲਿਆਏ ਆਪਾਂ। ਤੇ ਇੱਥੇ ਇਹਨਾਂ ਨੇ ਗਾਡਰ ਵਗੈਰਾ ਵੈਲਡ ਕਰਕੇ ਪਹਿਲਾਂ ਉਹਦੇ ਪੁਖਤਾ ਪ੍ਰਬੰਧ ਕਰ ਚੁੱਕੇ ਨੇ। ਤੇ ਖੇਤਾਂ ਵਾਲਿਆਂ ਨੂੰ ਥੋੜ੍ਹਾ ਜਿਹਾ ਔਖਾ ਹੋ ਗਿਆ, ਆਪਣੇ ਪਿੰਡ ਦਾ ਤਾਂ ਹੋਰ ਤਾਂ ਕੋਈ ਦਿੱਕਤ ਨਹੀਂ ਗੀ। ਤੇ ਉੱਧਰਲੀ ਆਵਾਜਾਈ ਪੂਰੀ ਤਰ੍ਹਾਂ ਬੰਦ ਕੀਤੀ ਹੋਈ, ਨੈਸ਼ਨਲ ਹਾਈਵੇ ਆ ਉੱਧਰਲੀ ਜ਼ਿਆਦਾ ਠੱਪ ਹੋ ਗਈ ਆ ਹਾਈਵੇ। ਤੇ ਪਿੰਡ ਸੂਰਤੀਆ, ਜ਼ਿਲ੍ਹਾ ਸਰਸਾ। ਤੇ ਇੱਥੇ ਗਾਡਰ ਵੈਲਡ ਕਰੇ ਹੋਏ ਨੇ ਤੇ ਗਾਡਰ ਵੈਲਡ ਕਰੇ ਤਾਂ ਕਿੱਥੇ ਰਹਿਣਗੇ ਜਦੋਂ ਫੌਜਾਂ ਆ ਗਈਆਂ। ਤੇ ਹਾਂ ਆਹ ਰੱਖੇ ਹੋਏ ਆ ਛੋਟੇ ਮੋਟੇ ਪੱਥਰ ਜੇ, ਤੇ ਚੱਲ ਇਹ ਤਾਂ ਕੀ ਖੈਰ ਖੜਨਗੇ। ਤੇ ਆ ਛੋਟੇ ਛੋਟੇ ਟੁੱਚ ਜੇ ਲੱਗੇ ਹੋਏ ਆ ਕਿ ਜਿਹੜੇ ਕਿ ਆਰਾਮ ਨਾਲ ਇੱਕ ਹਥੌੜੇ ਨਾਲ ਪੱਟ ਸਕਦੇ ਹੈਗੇ। ਤੇ ਇਹ ਆਪਣੇ ਖੇਤ ਵਾਲਾ ਰਸਤਾ ਤੇ ਉੱਧਰੋਂ ਵੀ ਰਸਤਾ ਉਹ ਉਹਨਾਂ ਨੇ ਬੰਦ ਕਰਿਆ ਹੋਇਆ ਜੇਸੀਬੀ ਨਾਲ, ਉੱਧਰੋਂ ਖਾਲੀਆਂ ਟੋਏ ਪੱਟ ਦਿੱਤੇ ਗਏ ਨੇ। ਤੇ ਭਾਖੜਾ ਨਹਿਰ, ਪਿੰਡ ਸੂਰਤੀਆ, ਜ਼ਿਲ੍ਹਾ ਸਰਸਾ। ਤੇ ਇਹ ਚੌਕੀ ਆ ਇੱਥੇ ਆਪਣੀ ਜਿਹੜੀ ਪੱਕੀ ਲੱਗੀ ਹੋਈ ਹੈਗੀ। ਤੇ ਗੱਡੀਆਂ ਆਈ ਜਾਂਦੀਆਂ ਮੁੜੀ ਜਾਂਦੀਆਂ। ਚੱਲੀਏ ਲਾਡੀ,
ਉਹ ਪੱਤਰਕਾਰ ਆ ਓਏ, ਉਹ ਬੜਾ ਤਕੜਾ।
ਹੈਂ ਪੱਤਰਕਾਰ ਆ ਬਈ,
ਹਾਂ,
ਹਾਂਜੀ, ਉਹ ਜਾਣਾ ਤਾਂ ਮੈਂ ਐਡਵੋਕੇਟ ਆ, ਬਠਿੰਡੇ ਜਾਣਾ ਮੈਂ।
ਕਰ ਲਾ ਗੱਲ।
अच्छा,
ਹੁਣ ਜੌੜਕੀਆਂ ਨੂੰ ਜਾਣ ਲਈ ਇੱਧਰੋਂ ਰਸਤਾ ਹੈ ਅੱਗੇ?
हाँ, रास्ता हैगा। यहाँ से दो किलोमीटर आगे जाओगे ना तो पुल है, उसके नहर की परली साइड होगी जोड़कियाँ, जोड़कियाँ से आगे पंजाब में कहीं जाओ, आगे कहीं जाओ, यो रास्ता।
ਹਾਂ, ਉਹ ਤਾਂ ਮੈਨੂੰ ਪਤਾ।
ਚੱਲੀਏ ਲਾਡੀ। ਤੇ ਆਪਣੇ ਪਿੰਡ ਦੀਆਂ ਫੌਜਾਂ ਬਈ ਚੜੀਆਂ ਫਿਰਦੀਆਂ ਬੰਬੂ ਘਾਟਾਂ ਤੇ ਮੌਕਾ ਦੇਖਦੇ ਹੋਏ ਸਾਰੇ। ਤੇ ਫਿਲਹਾਲ ਇੰਨਾ ਕਾ ਮੌਕਾ ਤੁਹਾਨੂੰ ਅੱਜ ਦਿਖਾਤਾ ਤੇ ਅਗਲੀ ਗੱਲਬਾਤ ਆਪਾਂ ਕੱਲ ਨੂੰ ਦਿਖਾਵਾਂਗੇ। ਤੇ ਥੋੜ੍ਹੀ ਜਿਹੀ ਮਨਪ੍ਰੀਤ ਆਪਣਾ ਕਾਲ ਕਰੀ ਜਾਂਦਾ, ਕਹਿੰਦਾ ਅਸੀਂ ਖੇਡਣ ਜਾਣਾ, ਵਾਲੀਬਾਲ ਵਾਲੇ ਡਿੱਕੀ ਜਾਂਦੇ ਆ ਤੁਹਾਨੂੰ ਭਰਾ। ਹਾਂਜੀ,
ਉਹ ਇਹ ਪਤਾ ਨਹੀਂ ਕਿਹੜਾ ਉਹ ਐਡਵੋਕੇਟ ਆ, ਇਹ ਬਾਹਲਾ ਤਾਂ ਉਹ ਕਰਦਾ ਇਹ ਆਪਣਾ
ਵੱਡੀਆਂ ਗੱਲਾਂ ਬਾਤਾਂ ਕਰਦਾ।
ਉਹ ਵੱਡੀਆਂ ਗੱਲਾਂ ਬਾਤਾਂ, ਨੌਲੇਜ ਵਾਲੀ ਹੈ, ਇਹਨੂੰ ਦੱਸਦਾ ਬਾਹਲਾ ਕੁਛ ਹੈ ਇਹ।
ਹਾਂ,
ਚਾਬੀ ਨਹੀਂ ਗੱਡੀ ਯਾਰ।
ਗੱਡੀ ਐ ਪੰਜਾਹ ਐ ਆਦੇ ਮਗਰ ਲਾ ਲਾ, ਦੁਬਾਰੇ ਉੱਥੇ ਆ ਜੂਗੀ।
Punjab 'ਚ ਵੜਨਾ ਤੁਸੀਂ ਬਈ, ਉਹ ਗੱਡੀ ਦੇ ਮਗਰ ਚੱਲ ਜਾਓ ਬਸ, ਉਹਨੂੰ ਆਓ ਅਗਲਾ ਪੁਲ ਆਊਗਾ ਜਿਹੜਾ ਨਹਿਰ ਦਾ, ਉੱਥੋਂ ਖੱਬੇ ਹੋ ਜਾਓ ਬਸ ਤੁਸੀਂ, Punjab ਜਿੱਥੇ ਮਰਜ਼ੀ ਜਾਈ ਜਾਓ ਅੱਗੇ।
ਇਹਦੇ ਮਗਰ ਲਾ ਲਾ।
ਤੇ ਇਧਰੋਂ ਮੇਨ ਰਸਤਾ ਜਿਹੜਾ ਆਪਣੇ ਦਿੱਲੀ ਨੂੰ ਜਾਂਦਾ ਗਾ ਆਪਣੇ ਇਸ ਇਸ ਮਤਲਬ ਨੈਸ਼ਨਲ ਹਾਈਵੇ ਸੱਤ ਉੱਤੋਂ ਦੀ, ਤੇ ਇਹ ਬੰਦ ਕੀਤਾ ਗਿਆ ਮੇਨ। ਤੇ ਫਿਲਹਾਲ ਕੱਲ੍ਹ ਦਾ ਪਤਾ ਨਹੀਂ ਗਾ, ਨਾਲ ਆਸੇ-ਪਾਸੇ ਲੱਗਦੇ ਹੋਏ ਪੁਲ ਵੀ ਬੰਦ ਕਰ ਸਕਦੇ ਆ ਇਹ ਜਿਹੜੇ ਇੱਥੋਂ ਮਤਲਬ ਦਿੱਲੀ ਵਾਲੇ ਰਾਹ ਨੂੰ ਜੋੜਦੇ ਹੈਗੇ। ਚਲੋ ਵੀ ਲਾਡੀ ਭਾਈ ਸਾਹਿਬ, ਚਲੋ ਜੀ। ਇੱਥੋਂ ਲਿੰਕ ਰੋਡ ਤੋਂ ਵਾਪਸ ਇਸੇ ਰੋਡ ਤੇ ਚੜ੍ਹ ਜਾਂਦੇ ਆਪਾਂ ਨੈਸ਼ਨਲ ਹਾਈਵੇ ਸੱਤ ਤੇ, ਤੇ ਗੱਡੀਆਂ ਲਾ ਕੇ ਖੜੀਆਂ ਟੇਢੀਆਂ ਕਰੀਆਂ ਪਈਆਂ ਨੇ। ਠੀਕ ਆ ਚਾਚਾ ਜੀ। ਉਸੇ ਰੋਡ ਤੇ ਹੀ ਚੜ੍ਹ ਕੇ ਸਿੱਧਾ ਜਿਹੜਾ ਬਠਿੰਡੇ ਤੋਂ ਕਹਿੰਦੇ ਦਿੱਲੀ ਨੂੰ ਜਾਂਦਾ। ਹਾਂ ਨਾ ਨਾ, ਇੱਕ ਇੱਕ ਗੱਡੀ ਤਾਂ ਊਂ ਖੜੀ ਆ, ਆਪਦੀ ਟੇਢੀ ਲਾਈ ਖੜੀ ਆ। ਠੀਕ ਆ ਵੀਰੇ। ਕੀ ਹੋ ਗਿਆ? ਉਹ ਹੁਣ ਨਹਾ ਕੇ ਹਟਿਆ ਗਿਆ, ਹੁਣ ਭਿੱਜ ਗਿਆ ਉਹ। ਤੇ ਸਮਾਂ ਹੁੰਦਾ ਬਈ ਬਲੌਗ ਦੀ ਸਮਾਪਤੀ ਦਾ। ਮੈਂ ਮੰਮੀ ਐਂ ਕਹਿਣ ਲੱਗਿਆ ਸੀ gym ਦੀ ਡਿਊਟੀ ਦਾ। ਤੇ ਗੱਲਬਾਤ ਇਹ ਆ ਵੀ ਆਪਣਾ ਇਹ ਦਿੱਲੀ ਵਾਲਾ ਰੋਡ ਇਧਰੋਂ ਬੰਦ ਕਰਤਾ, ਤੇ ਵੈਸੇ ਆਸੇ-ਪਾਸੇ ਵਾਲੇ ਰੋਡ ਚੱਲ ਰਹੇ ਆ, ਫਿਰ ਵੀ ਕਿਸੇ ਵੀਰ ਕੋਲੇ ਕੋਈ ਹੋਰ ਰਸਤਾ ਨਹੀਂ ਹੈਗਾ ਤਾਂ ਮਤਲਬ ਜਿਵੇਂ ਦਿੱਲੀ ਏਅਰਪੋਰਟ ਜਾਣ ਵਾਲੇ ਥੋੜ੍ਹਾ ਜਿਹਾ ਉਹਨਾਂ ਦਾ ਔਖਾ, ਜਿਹਦਾ ਮਤਲਬ ਜਹਾਜ਼ ਆ, ਜਿਹਨੇ ਮਤਲਬ ਬਾਹਰ ਜਾਣਾ, ਕੋਈ ਟਿਕਟ ਕਰਾਈ ਬੈਠੇ ਹੁੰਦੇ ਆ ਵੀਰ। ਤੇ ਦੋ ਹੋਰ ਰਸਤੇ ਹੈਗੇ ਆ ਜਿਹੜੇ ਆਪਣੇ ਮਤਲਬ ਚੰਡੀਗੜ੍ਹ ਜਾਂ ਬਠਿੰਡੇ ਤੋਂ ਆਪਣਾ ਜਹਾਜ਼ ਫੜੋ, ਟਿਕਟ ਤਾਂ ਕੋਈ ਬਾਹਲੀ ਨਹੀਂ, ਹਿਸਾਬ ਸਿਰ 'ਤੇ ਹੀ ਹੈਗੀ, ਸਤਾਰਾਂ ਅਠਾਰਾਂ ਉੱਨੀ ਸੌ ਰੁਪਈਏ ਇੱਥੋਂ, ਤੇ ਸਿੱਧਾ ਦਿੱਲੀ ਏਅਰਪੋਰਟ ਉਤਰੋ, ਤੇ ਉਹ ਰਸਤਾ ਮੈਨੂੰ ਵਧੀਆ ਲੱਗਦਾ ਗਾ। ਤੇ ਬਾਕੀ ਵੈਸੇ ਹੈਗੇ ਆ ਹੋਰ ਰਸਤੇ ਆਸੇ-ਪਾਸੇ ਖੁੱਲ੍ਹੇ ਹੋਏ ਆ, ਸ਼ੰਭੂ ਬਾਰਡਰ ਬੰਦ ਹੈਗਾ, ਤੇ ਫਿਰ ਵੀ ਹੈਰਾਨੀ ਨਾਲੋਂ ਤਾਂ ਚੰਗਾ ਕਿ ਬੰਦਾ ਕਿ ਜਹਾਜ਼ ਦੀ ਟਿਕਟ ਲਵੇ ਬਠਿੰਡੇ ਜਾਂ ਚੰਡੀਗੜ੍ਹ ਏਅਰਪੋਰਟ ਤੋਂ ਜਹਾਜ਼ ਬੈਠੋ ਤੇ ਦਿੱਲੀ ਨੂੰ ਵੜੋ। ਤੇ ਬਾਕੀ ਇੰਟਰਨੈਟ ਸੇਵਾ ਆਪਣੀ ਇੱਥੇ ਇਹਨਾਂ ਜ਼ਿਲ੍ਹਿਆਂ ਜਿਵੇਂ ਪਹਿਲਾਂ ਦੱਸਿਆ ਬੰਦ ਕਰਤੀ ਹੈ, ਤੇ ਵਾਈਫਾਈ ਹਲੇ ਚੱਲੀ ਜਾਂਦਾ ਸੀ, ਤੇ ਹੁਣ ਵੀਡੀਓ ਦੀ ਆਪਦੀ ਕੱਟ ਵੱਢ ਕਰ ਦਾਂਗਾ। ਤੇ ਅਗਲੀ ਗੱਲਬਾਤ ਇਹ ਹੈ ਕਿ ਜੇ ਹੁਣ ਵਾਈਫਾਈ ਵੀ ਹਜੇ ਮੈਂ ਚਲਾ ਕੇ ਨਹੀਂ ਦੇਖਿਆ, ਦੁਪਹਿਰ ਬਾਅਦ ਜੇ ਹੁਣ ਇਹ ਵੀ ਬੰਦ ਹੋ ਗਿਆ ਹੋਇਆ ਤਾਂ ਫਿਰ ਮੈਨੂੰ ਕਿ ਜਿਵੇਂ ਆਪਣੇ ਨਹਿਰ 'ਤੇ ਵੀ ਫੁੱਲ ਰੇਂਜ ਸੀਗਾ, ਬਾਹਰ ਦਾ ਨੈੱਟ ਆਪਣਾ ਆਹ ਚੱਲ ਰਿਹਾ ਹੈਗਾ ਨਾਲ ਦੇ ਪਿੰਡਾਂ ਵਾਲਾ, ਮਤਲਬ ਇੱਧਰੋਂ ਬਠਿੰਡਾ ਅਤੇ ਮਾਨਸਾ ਇਹਨਾਂ ਜ਼ਿਲ੍ਹਿਆਂ ਦਾ ਨੈੱਟ ਇਹ ਚੱਲ ਰਿਹਾ ਹੈਗਾ। ਜਦੋਂ ਮੰਨ ਲਓ ਪਿੰਡ ਤੋਂ ਬਾਹਰ ਨੂੰ ਨਿਕਲ ਜਾਂਦੇ ਹਾਂ, Punjab ਦੀ ਰੇਂਜ ਇੱਥੇ ਆ ਜਾਂਦੀ ਹੈ ਸਾਡੇ ਕੋਲੇ, ਸਿਮ ਤਾਂ ਵੈਸੇ Punjab ਦੀ ਨੇਗੇ, ਤਾਂ ਫਿਰ ਉੱਥੇ ਬਾਹਰਲੇ ਪਾਸੇ ਜਾ ਕੇ ਵੀਡੀਓ ਅਪਲੋਡ ਲਾ ਕੇ ਆਉਣੀ ਪਊ। ਫਿਲਹਾਲ ਜਲਦੀ ਸਮਾਪਤੀ ਕਰ ਦਿਆਂਗੇ, ਤੇ ਸਮਾਂ ਹੋਇਆਗਾ ਪੰਜ ਵੱਜ ਕੇ ਪੰਜ ਕੁ ਮਿੰਟਾਂ ਦਾ। ਧੰਨਵਾਦ ਸਾਰੇ ਵੀਰਾਂ ਭੈਣਾਂ ਨੂੰ, ਕਰੋ ਮਾਈ ਸਤਿ ਸ੍ਰੀ ਅਕਾਲ।
ਮੇਰੇ ਵੱਲੋਂ ਵੀ ਬੇਟਾ ਸਤਿ ਸ੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ, ਧੰਨਵਾਦ ਤੁਹਾਡੇ, ਜੁੜੇ ਰਹੋ channel ਦੇ ਨਾਲ ਤੇ ਸਤਿ ਸ੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ।
ਹਾਂ, ਧੰਨਵਾਦ ਬਈ। ਤੇ ਬਾਕੀ ਦੀਆਂ ਤਸਵੀਰਾਂ ਤੁਹਾਨੂੰ ਕੱਲ੍ਹ ਇੱਥੇ ਦਿਖਾਵਾਂਗੇ ਤੇ ਕਿਹੋ ਜਿਹਾ ਮਾਹੌਲ ਰਹਿੰਦਾ ਗਾ, ਤੇ ਆਪਣੇ ਪਿੰਡ ਨੂੰ ਵੀ ਹੋ ਸਕਦਾ ਇੱਥੋਂ ਤੱਕ ਸੀਲ ਕਰ ਦੇਣ, ਤੇ ਪੁਲਿਸ ਹੋਰ ਗੱਡੀਆਂ ਭਰ ਭਰ ਆਈ ਜਾਂਦੀ ਹੈ ਤੇ ਉੱਥੇ ਪਹੁੰਚੀ ਜਾਂਦੀ ਹੈਗੀ ਪੁਲ 'ਤੇ।
ਚੰਗਾ ਭਾਈ।
ਤੇ ਨੈਸ਼ਨਲ ਹਾਈਵੇ ਸੱਤ ਇੱਧਰ ਮੇਨ ਹਾਈਵੇ ਹੋਣ ਕਰਕੇ ਥੋੜ੍ਹੀ ਜਿਹੀ ਸਖਤਾਈ ਜ਼ਿਆਦਾ ਹੋ ਰਹੀ ਆ। ਤੇ ਫਿਲਹਾਲ ਧੰਨਵਾਦ ਸਾਰੇ ਵੀਰਾਂ ਭੈਣਾਂ ਦਾ ਵੀਡੀਓ ਨੂੰ ਐਂਡ ਤੱਕ ਦੇਖਣ ਵਾਸਤੇ, ਜੁੜੇ ਰਹੋ channel ਦੇ ਨਾਲ, ਤੇ ਮਿਲਦੇ ਕੱਲ੍ਹ ਨੂੰ ਨਵੇਂ ਬਲੌਗ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।